ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਕਲਮਾ ਪਾਠ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਜਿਹੜਾ ਵੀ ਇਸ ਪਾਠ ਨੂੰ ਪੜ੍ਹੇਗਾ, ਇਸ ਕਲਮੇ ਦਾ ਜਾਪ ਕਰੇਗਾ, ਉਸ ਨੂੰ ਧਨ ਦੌਲਤ ਦੀ ਕਦੀ ਵੀ ਕਮੀ ਨਹੀਂ ਹੋ ਸਕਦੀ। ਦੋਸਤੋ, ਇਹ ਅੱਲਾਹ ਤਾਲਾ ਦਾ ਇੱਕ ਅਜਿਹਾ ਨਾਮ ਹੈ, ਇੱਕ ਅਜਿਹਾ ਪਾਠ ਹੈ ਜਿਸ ਨੂੰ ਪੜ੍ਹਨ ਦੇ ਨਾਲ ਰਿਜ਼ਕ ਦੇ ਐਸੇ ਦਰਵਾਜ਼ੇ ਖੁੱਲ੍ਹਣਗੇ ਕਿ ਤੁਹਾਨੂੰ ਕਦੇ ਵੀ ਪੈਸੇ ਦੀ ਤੰਗੀ ਨਹੀਂ ਆਵੇਗੀ, ਕਿਸੇ ਤੋਂ ਪੈਸਾ ਮੰਗਣ ਦੀ ਜ਼ਰੂਰਤ ਨਹੀਂ ਪਵੇਗੀ। ਇੰਨੀ ਬੇਸ਼ੁਮਾਰ ਧਨ ਦੌਲਤ ਤੁਹਾਡੇ ਕੋਲ ਹੋਵੇਗੀ ਜਿਸ ਨਾਲ ਤੁਸੀਂ ਆਪਣੇ ਹਰ ਵੱਡੇ ਤੋਂ ਵੱਡੇ ਸੁਪਨੇ ਪੂਰੇ ਕਰ ਸਕੋਗੇ, ਕਿਉਂਕਿ ਪੈਸਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਜਿਊਣ ਦੇ ਲਈ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਪੈਸਾ ਹੀ ਕੰਮ ਆਉਂਦਾ ਹੈ। ਤੁਹਾਡੇ ਕੋਲ ਇੰਨਾ ਪੈਸਾ ਹੋਵੇਗਾ ਕਿ ਤੁਸੀਂ ਵੰਡਦੇ ਵੰਡਦੇ ਥੱਕ ਜਾਓਗੇ, ਪਰ ਤੁਹਾਡੇ ਕੋਲ ਪੈਸਾ ਖਤਮ ਨਹੀਂ ਹੋਵੇਗਾ। ਸਭ ਤੋਂ ਪਹਿਲਾਂ ਤੁਹਾਨੂੰ ਮੰਤਰ ਦੱਸਦੇ ਹਾਂ, ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਲ ਮੋਤੀ ਹੁਵੱਲਾਹ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਲ ਮੋਤੀ ਹੁਵੱਲਾਹ। ਇਹ ਹੈ ਮੰਤਰ। ਇਸ ਮੰਤਰ ਨੂੰ ਤੁਸੀਂ ਇਕਤਾਲੀ ਦਿਨ ਤੱਕ ਪੜ੍ਹਨਾ ਹੈ। ਹਰ ਰੋਜ਼ ਸੱਤ ਸੌ ਛਿਆਸੀ ਵਾਰ ਇਸ ਕਲਮੇ ਦਾ ਜਾਪ ਕਰਨਾ ਹੈ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਜਾਪ ਖਤਮ ਕਰਨਾ ਹੈ। ਛਿਪ ਦੇ ਵੱਲ ਮੂੰਹ ਕਰਕੇ ਬੈਠਣਾ ਹੈ ਜਦੋਂ ਵੀ ਤੁਸੀਂ ਜਾਪ ਕਰਨਾ ਹੈ। ਕਾਲੇ ਹਕੀਕ ਦੀ ਮਾਲਾ 'ਤੇ ਤੁਸੀਂ ਇਸ ਕਲਮੇ ਦਾ ਜਾਪ ਕਰਨਾ ਹੈ। ਇਕਤਾਲੀ ਦਿਨਾਂ ਦੇ ਵਿੱਚ ਤੁਹਾਡਾ ਇਹ ਮੰਤਰ ਸਿੱਧ ਹੋ ਜਾਵੇਗਾ। ਉਸ ਤੋਂ ਬਾਅਦ ਅਜਿਹੇ ਰਿਜ਼ਕ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹਣਗੇ, ਚਾਰੇ ਪਾਸਿਓਂ ਧਨ ਆਵੇਗਾ, ਬੰਦ ਕਾਰੋਬਾਰ ਖੁੱਲ੍ਹੇਗਾ, ਕੰਮ ਦੇ ਵਿੱਚ ਬਰਕਤ ਹੋਵੇਗੀ। ਅਤੇ ਜੇਕਰ ਤੁਸੀਂ ਇਸ ਕਲਮੇ ਨੂੰ ਸੱਤ ਵਾਰ ਪੜ੍ਹ ਕੇ ਕਿਸੇ ਦੇ ਘਰ ਫੂਕ ਮਾਰ ਦੇਵੋਗੇ ਤਾਂ ਉਸ ਦੀਆਂ ਵੀ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਣਗੀਆਂ, ਉਸਦੇ ਵੀ ਕਾਰੋਬਾਰ ਵਿੱਚ ਬਰਕਤ ਹੋਣੀ ਸ਼ੁਰੂ ਹੋ ਜਾਵੇਗੀ। ਇਕਤਾਲੀ ਦਿਨਾਂ ਤੋਂ ਬਾਅਦ ਵੀ ਤੁਸੀਂ ਇਸ ਕਲਮੇ ਦਾ ਵਿਰਦ ਕਰਦੇ ਰਹਿਣਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ ਪੈਸਾ ਕਦੇ ਵੀ ਨਾ ਮੁੱਕੇ ਤਾਂ ਇਕਤਾਲੀ ਦਿਨਾਂ ਤੋਂ ਬਾਅਦ ਵੀ ਤੁਸੀਂ ਇਸ ਕਲਮੇ ਦਾ ਜਾਪ ਕਰਦੇ ਰਹਿਣਾ ਹੈ। ਜਿੰਨਾ ਵੀ ਜਾਪ ਕਰੋਗੇ ਉਨਾ ਤੁਹਾਨੂੰ ਫਾਇਦਾ ਮਿਲੇਗਾ, ਉਨੀ ਤੁਹਾਡੇ ਕੋਲ ਮਾਇਆ ਆਵੇਗੀ। ਅੱਲਾਹ ਤਾਲਾ ਆਪਣੇ ਆਪ ਹੀ ਐਸੇ ਤੁਹਾਨੂੰ ਮੌਕੇ ਦੇਵੇਗਾ, ਐਸੇ ਰਸਤੇ ਤੁਹਾਡੇ ਲਈ ਖੋਲ੍ਹੇਗਾ ਜਿਨ੍ਹਾਂ ਦੇ ਨਾਲ ਤੁਸੀਂ ਬੇਅੰਤ ਬੇਸ਼ੁਮਾਰ ਧਨ ਦੌਲਤ ਕਮਾ ਸਕੋ। ਦੋਸਤੋ, ਬਹੁਤ ਹੀ ਸ਼ਕਤੀਸ਼ਾਲੀ ਇਹ ਮੰਤਰ ਹੈ। ਜਿੱਦਾਂ ਜਿੱਦਾਂ ਤੁਸੀਂ ਇਸ ਮੰਤਰ ਦਾ ਜਾਪ ਕਰਦੇ ਜਾਓਗੇ, ਤੁਹਾਨੂੰ ਇਸ ਕਲਮੇ ਦੀ ਸ਼ਕਤੀ ਦਾ ਅੰਦਾਜ਼ਾ ਹੁੰਦਾ ਜਾਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ ਮੰਤਰ ਪਾਠ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।